ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ ਮਹਾਰਾਜ ਦੀ ਬਹੁਤ ਮਿਹਰ ਆ ਮੈਂ ਅੰਮ੍ਰਿਤਸਰ ਦੀ ਗੁਰਨਾਮ ਦਾਸ ਦੀ ਨਗਰੀ ਤੋਂ ਤੇ ਮੈਂ ਬਹੁਤ ਸੋਹਣਾ ਕੰਮ ਕਰ ਰਿਹਾ ਮਹਾਰਾਜ ਨੇ ਬਹੁਤ ਬਹੁਤ ਬਖਸ਼ਿਸ਼ ਕੀਤੀ ਹੈ ਤੇ ਕੰਮ ਕਰਨ ਤੋਂ ਬਾਅਦ ਦੋ ਫਿਮਾਂ ਰਿਲੀਜ਼ ਹੋਣ ਤੋਂ ਬਾਅਦ ਮੈਂ ਪਹਿਲੀ ਵਾਰੀ ਅੰਮ੍ਰਿਤਸਰ ਆਇਆ ਤੇ ਸ਼ੁਕਰਾਨਾ ਕਰਨ ਆਇਆ ਜੀ ਤੁਮ ਕੀਲੇ ਨੂੰ ਕਿਹਦਾ ਯਾਦ ਕਰਦੇ ਹੋ ਬੜੀ ਕਦੇ ਇੱਛਾ ਮਨਾਈਏ ਰਹੀ ਸੀ ਹਾਂ ਜੀ ਪਹਿਲੇ ਤਾਂ ਮੈਂ ਕਦੀ ਉਸ ਬਾਰੇ ਜਾਣਦਾ ਨਹੀਂ ਸੀ ਬਟ ਬੀਗ ਐਨ ਆਰਟਿਸਟ ਮੈਂ ਐਕਟਿੰਗ ਫੀਲਡ ਦੇ ਵਿੱਚ ਹਾਂ ਤੇ ਜਦੋਂ ਵੀ ਸਾਨੂੰ ਕੋਈ ਪ੍ਰੋਜੈਕਟ ਮਿਲਦਾ ਹੈ ਤੇ ਆਪਾਂ ਨੂੰ ਉਹਦੇ ਬਾਰੇ ਵਿੱਚ ਸਟੱਡੀ ਕਰਨਾ ਪੈਂਦਾ ਡੀਪੀ ਡਿਟੇਲ ਦੇ ਵਿੱਚ ਸਟੱਡੀ ਕਰਨਾ ਪੈਂਦਾ ਉਹ ਆਰਟਿਸਟ ਹੀ ਆਪਣੇ ਆਪਣੇ ਟਾਈਮ ਦਾ ਕਮਾਲ ਦਾ ਆਰਟਿਸਟ ਸੀ ਤੇ ਤੁਸੀਂ ਸਾਰੇ ਫਿਲਮ ਦੇਖੋਗੇ ਤੁਹਾਨੂੰ ਜ਼ਿਆਦਾ ਵਧੀਆ ਪਤਾ ਲੱਗੇਗਾ ਮੇਰਾ ਰੋਲ ਸੀ ਸਰਦਾਰ ਸਵੰਤ ਸਿੰਘ ਸਿਵਿਆ ਜੀ ਦਾ ਰੋਲ ਸੀ ਔਰ ਗਵਰਨਮੈਂਟ ਆਫੀਸਰ ਸੀਗੇ ਪ੍ਰੋਪਰ ਸਾਬਤ ਸੂਰਤ ਸਰਦਾਰ ਬੰਦੇ ਸੀਗੇ ਤੇ ਉਹ ਜਦੋਂ ਚਮਕੀਲਾ ਨੂੰ ਮਿਲਦੇ ਨੇ ਤੇ ਉਸ ਟਾਈਮ ਉਹਨੂੰ ਮਾਰਨ ਦੀ ਧਮਕੀਆਂ ਆਉਂਦੀਆਂ ਸੀ ਤੇ ਸਵਨ ਸਿੰਘ ਸਿਵਾਜੀ ਨੇ ਉਹਨੂੰ ਮਾਫੀ ਦਿਲਵਾਈ ਸੀ ਦਰਵਾਜਾ ਸਾਹਿਬ ਤੋਂ ਤੇ ਉਹਨੇ ਤੋਬਾ ਕੀਤੀ ਸੀ ਕਿ ਮੈਂ ਅੱਗੋਂ ਵਧੀਆ ਹੋਰ ਕੰਮ ਕਰੂੰਗਾ ਤੇ ਉਸ ਤੋਂ ਬਾਅਦ ਸਰਦਾਰ ਸਵਨ ਸਿੰਘ ਸਿਵਾਜੀ ਨੇ ਉਹਨਾਂ ਨੂੰ ਇੱਕ ਧਾਰਮਿਕ ਗੀਤ ਲਿਖ ਕੇ ਦਿੱਤਾ ਸੀ ਸਤੋ ਬਾਬਾ ਖੋਲਿਆ ਤੇਰਾ ਨਨਕਾਣਾ ਤੇ ਜੋ ਉਹਦੇ ਗਾਣੇ ਸੀ ਜੋ ਸਾਰੇ ਜਾਣਦੇ ਨੇ ਹਨਾ ਵਧੀਆ ਤਰੀਕੇ ਨਾਲ ਉਹ ਗਾਣੇ ਗਾਉਂਦਾ ਸੀ ਤੇ ਧਾਰਮਿਕ ਗਾਣੇ ਤਾਂ ਉਹਦੇ ਹੋਰ ਸੁਪਰ ਡੂਪਰ ਹਿੱਟ ਹੋ ਗਏ ਸੀ ਤੇ ਪਹਿਲਾ ਗਾਣਾ ਸੀ ਸਤੋ ਬਾਬਾ ਖੋਲਿਆ ਤੇਰਾ ਨਨਕਾਣਾ ਜੋ ਸਰਦਾਸ ਸਿੰਘ ਸਿਵਜੀ ਨੇ ਲਿਖ ਕੇ ਦਿੱਤਾ ਸੀ ਤੋਂ ਉਥੋਂ ਚੰਕੀਲੇ ਦਿੱਤੇ ਸਵਨਸਿਵਿਆ ਜੀ ਦੀ ਇੱਕ ਸੋਹਣੀ ਜਰਨੀ ਸਟਾਰਟ ਹੋਈ ਬਹੁਤ ਸ਼ੁਕਰ ਹੈ ਜੀ ਮੈਂ ਇਹਨਾ ਸੋਚਿਆ ਨਹੀਂ ਸੀ ਫਿਲਮ ਕੋਈ ਵੀ ਅੱਜ ਤੱਕ ਦੀ ਕੋਈ ਵੀ ਫਿਲਮ ਨਹੀਂ ਹੈ ਜੋ Netflix ਤੇ ਇੱਕ ਦਿਨ ਦੇ ਵਿੱਚ ਸੁਪਰ ਹਿੱਟ ਹੋ ਗਈ ਤੇ ਗਲੋਬਲੀ ਹਿੱਟ ਦੂਸਰੇ ਨੰਬਰ ਤੇ ਦੂਸਰੇ ਦਿਨ ਗਲੋਬਲੀ ਹਿੱਟ 6ਵੇਂ ਨੰਬਰ ਰੈਂਕ ਤੇ 5ਵੇਂ 6ਵੇਂ ਨੰਬਰ ਰੈਂਕ ਤੇ ਪੂਰੀ ਦੁਨੀਆ ਦੇ ਵਿੱਚ ਦੂਸਰੇ ਦਿਨ ਹੀ ਆ ਗਈ ਤੇ ਹਜੇ ਵੀ ਇਸ ਟਾਈਮ ਚਰਚਾ ਚਾ ਫਿਲਮ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਵੀ ਵਿਸ਼ਵਾਸ ਬੜੀ ਵੱਡੀ ਚੀਜ਼ ਆ ਮੈਨੂੰ 8-9 ਸਾਲ ਲੱਗੇ ਮੈਂ ਮਾਰੇ ਤੇ ਭਰੋਸਾ ਕੀਤਾ ਤੇ ਲੱਗਿਆ ਰਿਹਾ ਤੇ ਅੱਜ ਬੜਾ ਸ਼ੁਕਰਗੁਜ਼ਾਰ ਆ ਮਹਾਰਾਜ ਦਾ ਕਿ ਅੱਗੇ ਹੋਰ ਸੇਵਾ ਲੈਣ ਤੇ ਮੈਂ ਇਸੇ ਸਰੂਪ ਨੂੰ ਅੱਗੇ ਹੋਰ ਲੈ ਕੇ ਜਾਵਾਂ ਤੇ ਖੂਬ ਤਰੱਕੀ ਕਰਾਂ ਅਗਰ ਜਿੱਦਾਂ ਮੇਹਾਰਾ ਚਾਹਤ। ਨਵਾਂ ਕੀ ਲੈ ਕੇ ਆ ਰਹੇ? ਨਵਾਂ ਜੀ ਜਲਦੀ ਪਤਾ ਲੱਗੇਗਾ ਕਿਉਂਕਿ ਆ ਕਾਫੀ ਚੀਜ਼ਾਂ ਨੇ ਪਾਈਪਲਾਈਨਸ ਨੇ ਤੇ ਜਦੋਂ ਕੋਈ ਵਧੀਆ ਚੀਜ਼ ਕਨਫਰਮ ਹੋ ਜਾਂਦੀ ਉਹਦੇ ਦੱਸਣ ਦਾ ਮਜ਼ਾ ਆਉਂਦਾ। ਜੀ ਅੱਗੇ ਅੰਮ੍ਰਿਤ ਸਰ ਆਏ ਤੇ ਮਹਾਰਾਜ ਜਕਸ਼ੀ ਜੀ ਸਸ਼ੀ ਕਾ ਜੀ ਸਾਰਿਆਂ ਨੂੰ ਜੀ ਮਹਾਰਾਜ ਦੀ ਬਹੁਤ ਮਿਹਰ ਆ ਮੈਂ ਅੰਮ੍ਰਿਤਸਰ ਦੀ ਗੁਰਨਾਮ ਦਾਸ ਦੀ ਨਗਰੀ ਤੋਂ ਤੇ ਮੈਂ ਬਹੁਤ ਛੋਣਾ ਕੰਮ ਕਰ ਰਿਹਾ ਮਹਾਰਾਜ ਨੇ ਬਹੁਤ ਬਹੁਤ ਬਖਸ਼ਿਸ਼ ਕੀਤੀ ਹੈ ਤੇ ਕੰਮ ਕਰਨ ਤੋਂ ਬਾਅਦ ਦੋਸਤਾਂ ਰਿਲੀਜ਼ ਹੋਣ ਤੋਂ ਬਾਅਦ ਮੈਂ ਪਹਿਲੀ ਵਾਰੀ ਅਮਰitsar ਆਇਆ ਤੇ ਸ਼ੁਕਰਾਨਾ ਕਰਨ ਆਇਆ ਜੀ। ਤੁਮਕੀਲੇ ਨੂੰ ਕਿੱ사 ਯਾਦ ਕਰਦੇ ਹੋ? ਬੜੀ ਕਬੀਰ ਪਛਾਣ ਮਨਾਈਏ ਸੀ। ਹਾਂ ਜੀ ਪਹਿਲੇ ਤਾਂ ਮੈਂ ਕਦੀ ਉਸ ਬਾਰੇ ਜਾਣਦਾ ਨਹੀਂ ਸੀ ਬਟ ਬੀਗਿੰਗ ਐਨ ਆਰਟਿਸਟ ਮੈਂ ਐਕਟਿੰਗ ਫੀਲਡ ਦੇ ਵਿੱਚ ਹਾਂ ਤੇ ਜਦੋਂ ਵੀ ਸਾਨੂੰ ਕੋਈ ਪ੍ਰੋਜੈਕਟ ਮਿਲਦਾ ਹੈ ਤੇ ਆਪਾਂ ਨੂੰ ਉਹਦੇ ਬਾਰੇ ਨੇ ਸਟੱਡੀ ਕਰਨਾ ਪੈਂਦਾ ਡੀਪੀ ਡਿਟੇਲ ਦੇ ਵਿੱਚ ਸਟੱਡੀ ਕਰਨਾ ਪੈਂਦਾ ਉਹ ਆਰਟਿਸਟ ਹੀ ਆਪਨੇ ਆਪਣੇ ਟਾਈਮ ਦਾ ਕਮਾਲ ਦਾ ਆਰਟਿਸਟ ਸੀ। ਤੇ ਤੁਸੀਂ ਸਾਰੇ ਫਿਲਮ ਦੇਖੋਗੇ ਤੁਹਾਨੂੰ ਜ਼ਿਆਦਾ ਵਧੀਆ ਪਤਾ ਲੱਗੇਗਾ ਮੇਰਾ ਰੋਲ ਸੀ ਸਰਦਾਰ ਸਵਨ ਸਿੰਘ ਸਿਵਿਆ ਜੀ ਦਾ ਰੋਲ ਸੀ ਔਰ ਗਵਰਨਮੈਂਟ ਆਫੀਸਰ ਸੀਗੇ ਪ੍ਰੋਪਰ ਸਾਬਤ ਸੂਰਤ ਸਰਦਾਰ ਬੰਦੇ ਸੀਗੇ ਤੇ ਉਹ ਜਦੋਂ ਚਮਕੀਲਾ ਨੂੰ ਮਿਲਦੇ ਨੇ ਤੇ ਉਸ ਟਾਈਮ ਉਹਨੂੰ ਮਾਰਨ ਦੀ ਧਮਕੀਆਂ ਆਉਂਦੀਆਂ ਸੀ ਤੇ ਸਵਨ ਸਿੰਘ ਸਿਵਿਆ ਜੀ ਨੇ ਉਹਨੂੰ ਮਾਫੀ ਦਿਲਵਾਈ ਸੀ ਦਰਵਾਜਾ ਸਾਹਿਬ ਤੋਂ ਤੇ ਉਹਨੇ ਤੋਬਾ ਕੀਤੀ ਸੀ ਕਿ ਮੈਂ ਅੱਗੋਂ ਵਧੀਆ ਹੋਰ ਕੰਮ ਕਰੂੰਗਾ ਤੇ ਉਸ ਤੋਂ ਬਾਅਦ ਸਰਦਾਰ ਸਵਨ ਸਿੰਘ ਸਿਵਿਆ ਜੀ ਨੇ ਉਹਨਾਂ ਨੂੰ ਇੱਕ ਧਾਰਮਿਕ ਗੀਤ ਲਿਖ ਕੇ ਦਿੱਤਾ ਸੀ ਸਤੋ ਬਾਬਾ ਖੋਲਿਆ ਤੇਰਾ ਨਨਕਾਣਾ ਤੇ ਜੋ ਉਹਦੇ ਗਾਣੇ ਸੀ ਜੋ ਸਾਰੇ ਜਾਣਦੇ ਨੇ ਹਨਾ ਵਧੀਆ ਤਰੀਕੇ ਨਾਲ ਉਹ ਗਾਣੇ ਗਾਉਂਦਾ ਸੀ ਤੇ ਧਾਰਮਿਕ ਗਾਣੇ ਤਾਂ ਉਹਦੇ ਹੋਰ ਸੁਪਰ ਡੂਪਰ ਹਿੱਟ ਹੋ ਗਏ ਸੀ ਤੇ ਪਹਿਲਾ ਗਾਣਾ ਸੀ ਸਤੋ ਬਾਬਾ ਖੋਲਿਆ ਤੇਰਾ ਨਨਕਾਣਾ ਜੋ ਸਰਦਾਸ ਸਿੰਘ ਜੀ ਵਿਧਿ ਨੇ ਲਿਖ ਕੇ ਦਿੱਤਾ ਸੀ ਤੋਂ ਉਥੋਂ ਚੰਕੀਲੇ ਦਿੱਤੇ ਸਵਨ ਸਿੰਘ ਜੀ ਦੀ ਇੱਕ ਸੋਹਣੀ ਜਰਨੀ ਸਟਾਰਟ ਹੋਈ ਬਹੁਤ ਸ਼ੁਕਰ ਹੈ ਜੀ ਮੈਂ ਇਹਨਾ ਸੋਚਿਆ ਨਹੀਂ ਸੀ ਫਿਲਮ ਕੋਈ ਵੀ ਅੱਜ ਤੱਕ ਦੀ ਕੋਈ ਵੀ ਫਿਲਮ ਨਹੀਂ ਹੈ ਜੋ Netflix ਤੇ ਇੱਕ ਦਿਨ ਦੇ ਵਿੱਚ ਸੁਪਰ ਹਿੱਟ ਹੋ ਗਈ ਤੇ ਗਲੋਬਲੀ ਹਿੱਟ ਦੂਸਰੇ ਨੰਬਰ ਤੇ ਦੂਸਰੇ ਦਿਨ ਗਲੋਬਲੀ ਹਿੱਟ 6ਵੇਂ ਨੰਬਰ ਰੈਂਕ ਤੇ 5ਵੇਂ 6ਵੇਂ ਨੰਬਰ ਰੈਂਕ ਤੇ ਪੂਰੀ ਦੁਨੀਆ ਦੇ ਵਿੱਚ ਦੂਸਰੇ ਦਿਨ ਹੀ ਆ ਗਈ ਤੇ ਹਜੇ ਵੀ ਇਸ ਟਾਈਮ ਚਰਚਾ ਚਾ ਫਿਲਮ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਵੀ ਵਿਸ਼ਵਾਸ ਬੜੀ ਵੱਡੀ ਚੀਜ਼ ਆ ਮੈਨੂੰ 8-9 ਸਾਲ ਲੱਗੇ ਮੈਂ ਮਾਰੇ ਤੇ ਭਰੋਸਾ ਕੀਤਾ ਤੇ ਲੱਗਿਆ ਰਿਹਾ ਤੇ ਅੱਜ ਬੜਾ ਸ਼ੁਕਰਗੁਜ਼ਾਰ ਆ ਮਹਾਰਾਜ ਦਾ ਕਿ ਅੱਗੇ ਹੋਰ ਸੇਵਾ ਲੈਣ ਤੇ ਮੈਂ ਇਸੇ ਸਰੂਪ ਨੂੰ ਅੱਗੇ ਹੋਰ ਲੈ ਕੇ ਜਾਵਾਂ ਤੇ ਖੂਬ ਤਰੱਕੀ ਕਰਾਂ ਅਗਰ ਜਿੱਦਾਂ ਮੇਹਾਰਾ ਚਾਹਤ ਨਵਾਂ ਕੀ ਲੈ ਕੇ ਆ ਰਹੇ ਨਵਾਂ ਦੀ ਜਲਦੀ ਪਤਾ ਲੱਗੇਗਾ ਕਿਉਂਕਿ ਕਾਫੀ ਚੀਜ਼ਾਂ ਨੇ ਪਾਈਪਲਾਈਨਸ ਨੇ ਤੇ ਜਦੋਂ ਕੋਈ ਵਧੀਆ ਚੀਜ਼ ਕਨਫਰਮ ਹੋ ਜਾਂਦੀ ਉਹਦੇ ਦੱਸਣ ਦਾ ਮਜ਼ਾ ਆਉਂਦਾ